ਅੱਜ ਇਸ ਸ਼ੋਕ ਸਮਾਗਮ ਦੇ ਵਿੱਚ, ਸਮਾਗਮ ਵੀ ਕੀ, ਅੱਜ ਇਸ ਸ਼ੋਕ ਸਥਿਤੀ ਦੇ ਵਿੱਚ ਜਿੱਥੇ ਗੱਲ ਕਰਨੀ ਵੀ ਔਖੀ ਹੋ ਰਹੀ ਹੈ, ਪਰ ਜ਼ਰੂਰ ਖਾਨ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਦੇ ਫਨਕਾਰ ਜ਼ਰੂਰ ਖੜੇ ਨੇ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਬੂਟਾ ਮੁਹੰਮਦ ਜੀ। ਜੋ ਸਥਿਤੀ ਇਸ ਵੇਲੇ ਪੈਦਾ ਹੋ ਗਈ, ਸ਼ਾਇਦ ਉਹ ਬਿਆਨ ਕਰਨੀ ਔਖੀ ਹੈ, ਪਰ ਤੁਸੀਂ ਜੇ ਆਪਣੇ ਸ਼ਬਦਾਂ 'ਚ ਕਹੋ ਤਾਂ।
ਬੜਾ ਮੁਸ਼ਕਲ ਹੈ, ਇੱਥੇ ਬੰਦਾ ਆ ਕੇ ਸਪੀਚਲੈਸ ਹੋ ਜਾਂਦਾ। ਸਪੀਚਲੈਸ ਉਦੋਂ ਹੀ ਹੁੰਦਾ ਜਦੋਂ ਤੁਹਾਡੇ ਕੋਲ ਬੋਲਣ ਲਈ ਕੋਈ ਲਫ਼ਜ਼ ਨਾ ਰਹਿ ਜਾਵੇ, ਤੇ ਇਸ ਕਰਕੇ ਇਹ ਜਿਹੜੇ ਸਦਮੇ ਆ ਇਹ ਝੱਲਣੇ ਬੜੇ ਔਖੇ ਆ। ਤੇ ਇਹ ਜਿਹੜਾ ਸਾਡੀ ਭੈਣ ਦੁਨੀਆ ਤੋਂ ਗਈ ਆ ਪ੍ਰਵੀਨ, ਬੜੀ ਨੇਕ ਔਰਤ, ਬੜੀ ਨੇਕ ਸੁਭਾਅ ਦੀ ਉਹ ਸਾਡੀ ਭੈਣ ਸੀ, ਜਿਹੜੀ ਅੱਜ ਤੱਕ ਕਦੇ ਮੇਰੇ ਖਿਆਲ ਹੈ ਕਿਸੇ ਦਰਵੇਸ਼ ਦੇ ਵੀ ਸੋਟੀ ਨਹੀਂ ਮਾਰੀ ਹੋਣੀ। ਇਹੋ ਜਿਹੀਆਂ ਨੇਕ ਔਰਤਾਂ ਰੇਅਰ ਰੇਅਰ ਪੈਦਾ ਹੁੰਦੀਆਂ ਤੇ ਰੇਅਰ ਦੁਨੀਆ ਤੇ ਹੁੰਦੀਆਂ ਆ, ਤੇ ਜਿਹਦੇ ਵਿੱਚੋਂ ਇਹ ਸਾਡੀ ਭੈਣ ਪ੍ਰਵੀਨ ਸੀ, ਤੇ ਜਿਹਦੇ ਕੁੱਖ ਦੇ ਵਿੱਚੋਂ ਦੋ ਲਾਲ ਪੈਦਾ ਹੋਏ ਆ, ਸਨੀ ਤੇ ਮੰਨੀ। ਤੇ ਮੰਨੀ ਨੂੰ ਸਾਰੇ ਜਾਣਦੇ ਆ ਖਾਨ ਸਾਹਿਬ ਦੇ ਨਾਮ ਦੇ ਨਾਲ। ਤੇ ਇਸ ਪਰਿਵਾਰ ਦੇ ਵਿੱਚ ਜਿਹੜਾ ਅੱਜ ਕਹਿਰ ਦਾ ਸਦਮਾ ਹੋਇਆ, ਇਹ ਸਹਿਣ ਜੋਗਾ ਨਹੀਂ ਹੈ। ਤੇ ਇਹ
ਜੋ ਜੋ ਅੱਜ ਅਸੀਂ ਸਾਰਿਆਂ ਨੇ ਦੇਖਿਆ, ਕੈਮਰਿਆਂ 'ਚ ਵੀ ਥੋੜਾ ਬਹੁਤਾ ਕੈਪਚਰ ਹੋਇਆ, ਇੱਕ ਬੱਚੇ ਵਾਸਤੇ ਆਪਦੀ ਮਾਂ ਨੂੰ ਤੋਰਨਾ ਸ਼ਾਇਦ ਇਸ ਤੋਂ ਜ਼ਿਆਦਾ ਖਤਰਨਾਕ, ਇਸ ਤੋਂ ਜ਼ਿਆਦਾ ਸੰਜੀਦਾ ਕੁਝ ਨਹੀਂ ਜੇ ਹੋ ਸਕਦਾ।
ਹਾਂ, ਗੱਲ ਇਹ ਹੈ ਕਿ ਅਸੀਂ ਮਾਂ ਦੀਆਂ ਘੋੜੀਆਂ, ਤੁਹਾਨੂੰ ਪਤਾ ਸਟੇਜਾਂ ਤੇ ਹਰ ਕਲਾਕਾਰ ਹੀ ਗਾਉਂਦਾ ਆ। ਇੱਕ ਵਾਰੀ ਹਜ਼ਰਤ ਮੂਸਾ ਅਲੈਹਿ ਸਲਾਮ ਦੀ ਮਾਂ ਗੁਜ਼ਰ ਗਈ ਸੀ, ਤੇ ਜਦੋਂ ਮਾਂ ਗੁਜ਼ਰ ਗਈ ਤੇ ਉਹ ਹਰ ਰੋਜ਼ ਮੂਸਾ ਅਲੈਹਿ ਸਲਾਮ ਜਿਹੜੇ ਸੀ ਉਹ ਪਹਾੜ, ਕੋਹੇ ਤੂਰ ਦਾ ਪਹਾੜ ਚੜ੍ਹਦੇ ਹੁੰਦੇ ਸੀ। ਤੇ ਜਦੋਂ ਮਾਂ ਗੁਜ਼ਰ ਗਈ, ਕਿਉਂਕਿ ਮਾਂ ਪਿੱਛੇ ਦੁਆ ਕਰਦੀ ਹੁੰਦੀ ਸੀ ਅੱਲਾਹ ਤਾਲਾ ਨੂੰ ਕਿ ਯਾ ਅੱਲਾਹ ਤਾਲਾ, ਇਹ ਮੇਰਾ ਬੱਚਾ ਪਹਾੜ ਤੇ ਚੜ੍ਹਿਆ ਜਾ ਰਿਹਾ, ਇਹਦੀ ਰਾਖੀ ਕਰਨੀ ਹੈ, ਇਹਦੀ ਰੱਖਿਆ ਕਰਨੀ ਹੈ। ਉਹ ਦੁਆ ਕਰਦੀ ਸੀ। ਜਦੋਂ ਮੂਸਾ ਅਲੈਹਿ ਸਲਾਮ, ਹਜ਼ਰਤ ਮੂਸਾ ਅਲੈਹਿ ਸਲਾਮ ਦੀ ਮਾਂ ਜਦੀ ਮਤਲਬ ਫੌਤ ਹੋ ਗਈ, ਇੰਤਕਾਲ ਹੋ ਗਿਆ, ਤੇ ਫਿਰ ਜਦੋਂ ਕੋਈ ਫਿਰ ਪਹਾੜ ਤੇ ਚੜ੍ਹਨ ਲੱਗਿਆ ਨਾ ਮੂਸਾ, ਤੇ ਫਿਰ ਅੱਲਾਹ ਤਾਲਾ ਨੇ ਗੈਬ ਦੇ ਵਿੱਚੋਂ ਆਵਾਜ਼ ਦਿੱਤੀ ਕਿ ਐ ਮੂਸਾ, ਜਰਾ ਸੰਭਲ ਕੇ ਆਈ, ਹੁਣ ਤੇਰੇ ਪਿੱਛੇ ਤੇਰੀ ਮਾਂ ਦੁਆਵਾਂ ਕਰਨ ਵਾਲੀ ਨਹੀਂ ਰਹੀ, ਹੁਣ ਤੂੰ ਜਰਾ ਸੰਭਲ ਕੇ ਚੜ੍ਹੀਂ। ਇਸੇ ਤਰੀਕੇ ਨਾਲ ਮਾਂ ਸਾਨੂੰ ਦੁਆ ਦਿੰਦੀ ਆ ਤੇ ਅਸੀਂ ਸਟੇਜਾਂ ਦੇ ਉੱਤੇ ਪਾਸ ਹੁੰਦੇ ਆ।
ਪਰ ਅੱਜ ਅੱਜ ਉਹੀ ਸਥਿਤੀ ਸ਼ਾਇਦ ਖਾਨ ਸਾਹਿਬ ਦੀ ਬਣੀ, ਉਹਨਾਂ ਦੇ ਭਰਾ ਦੀ ਬਣੀ ਹੋਈ ਹੈ। ਹੁਣ ਉਹਨਾਂ ਨੂੰ ਕੀ ਤੁਸੀਂ ਦੁਆ ਦਿਓਗੇ ਇਸ ਵੇਲੇ?
ਦੇਖੋ, ਇਸ ਸਾਡੇ ਆਉਣ ਦਾ ਮਕਸਦ ਹੀ ਇਹ ਆ ਕਿ ਅਸੀਂ ਬੱਚਿਆਂ ਨੂੰ ਆਪਣੇ ਸੀਨੇ ਨਾਲ ਲਾਣਾ ਔਰ ਉਹਨਾਂ ਨੂੰ ਇਹ ਗੱਲ ਦੱਸਣੀ ਜ਼ਿਆਦਾ ਜ਼ਰੂਰੀ ਹੈ ਕਿ ਜਿਹੜੀ ਮੌਤ ਹੈ ਉਹ ਹਰ ਘਰ ਦੇ ਵਿੱਚ ਦਸਤਕ ਦਿੱਤਾ, ਕੋਈ ਇਹੋ ਜਿਹਾ ਘਰ ਨਹੀਂ ਜਿੱਥੇ ਮੌਤ ਨੇ ਦਸਤਕ ਨਹੀਂ ਦਿੱਤੀ। ਤੇ ਇਸ ਕਰਕੇ ਹੌਲੀ ਹੌਲੀ ਸਬਰ ਜਿਹੜਾ ਮਾਲਕ ਦਊਗਾ ਤੇ ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ।
ਠੀਕ।
ਮੈਂ ਹੁਣੀ ਖਾਨ ਨੂੰ ਇਹ ਦੱਸਦਾ ਪਿਆ ਸੀ ਕਿ ਮੇਰੇ ਮਾਤਾ ਜੀ ਪੱਚੀ ਨੂੰ ਪੂਰੇ ਹੋਏ ਤੇ ਸਤਾਈ ਨੂੰ ਦਫਨ ਕਫਨ ਹੋਏ। ਅੱਜ ਵੀ ਸਤਾਈ ਤਰੀਕ ਹੈ। ਸੋ ਸਾਡੀ ਇਹ ਮਾਂ ਵੀ ਪੱਚੀ ਨੂੰ ਗਈ ਤੇ ਸਤਾਈ ਨੂੰ ਦਫਨ ਕਫਨ ਹੋਈ। ਇਹ ਮਾਂ ਦਾ ਜਿਹੜਾ ਜ਼ਿੰਦਗੀ ਚੋਂ ਜਾਣਾ, ਇੱਕ ਅੱਛਾ ਦੋਸਤ ਚਲਾ ਜਾਂਦਾ ਹੈ।
ਜਿੰਨੀ ਕੁ ਸਾਡੀਆਂ ਗੱਲਾਂ ਹੋਈਆਂ, ਜਿੰਨੀ ਕੁ ਸਾਡੀ ਸਾਂਝ। ਸੋ ਬਿਮਾਰ ਜਦੋਂ ਸੀਗੇ, ਮੇਰੀ ਖਾਨ ਨਾਲ ਗੱਲ ਹੋਈ, ਮੈਨੂੰ ਦੱਸਿਆ ਕਿ ਭਾ ਇੱਦਾਂ ਕਰਕੇ ਬਿਮਾਰ ਨੇ।
ਜੀ।
ਸੋ ਸੇਮ ਉਹੀ ਪ੍ਰੋਬਲਮ, ਕਿਉਂਕਿ ਸ਼ੂਗਰ, ਬਜ਼ੁਰਗ ਨੇ, ਆਪਣੇ ਪਰਹੇਜ਼ ਨਹੀਂ ਉਹਨਾਂ ਰੱਖ ਸਕਦੇ। ਜਾਣਾ, ਦੇਖੋ, ਜਾਣਾ ਇੱਕ ਬਹਾਨਾ, ਮੌਤ ਇੱਕ ਬਹਾਨਾ ਬਣਦੀ ਹੈ।
ਜੀ।
ਜਾਣਾ ਤਾਂ ਉਹਦੇ ਘਰ ਸਭ ਨੇ ਹੀ ਹੈ, ਕੋਈ ਆਇਆ ਕੋਈ ਜਾਣਾ ਹੈ ਨਾ, ਪਰ ਇੱਕ ਮਾਂ ਦਾ ਜਾਣਾ ਜ਼ਿੰਦਗੀ ਚੋਂ, ਉਹ ਬਹੁਤ ਵੱਡਾ ਘਾਟਾ ਹੈ। ਉਹ ਇੱਕ ਐਸਾ ਘਾਟਾ ਹੈ, ਆਜੋ ਅੱਗੇ ਆਜੋ, ਉਹ ਇੱਕ ਐਸਾ ਘਾਟਾ ਹੈ ਕਿ ਉਹ ਕਦੇ ਪੂਰਾ ਨਹੀਂ ਹੋ ਸਕਦਾ। ਇਹ ਤਾਂ ਹੁਣ ਜਿਨ੍ਹਾਂ ਦੇ ਗਏ ਨੇ, ਇਹ ਇਹ ਦਰਦ ਉਹਨਾਂ ਨੂੰ ਪਤਾ ਹੈ ਕਿ ਮਾਂ ਦਾ ਜ਼ਿੰਦਗੀ ਚੋਂ ਜਾਣਾ। ਮੇਰੀ ਨਜ਼ਰ 'ਚ ਇੱਕ ਅੱਛਾ ਦੋਸਤ ਚੱਲ ਗਿਆ।
ਬਿਲਕੁਲ ਬਿਲਕੁਲ, ਦੋਸਤ ਦਾ ਜਾਣਾ ਜ਼ਰੂਰ ਹੈ ਔਰ ਹਰ ਇੱਕ ਰੋਲ ਇੱਕ ਮਾਂ ਅਦਾ ਕਰਦੀ ਹੈ ਜ਼ਿੰਦਗੀ ਦੇ ਵਿੱਚ, ਹੈ ਨਾ?
ਜੀ।
ਪਰ ਇਸ ਤਰ੍ਹਾਂ ਮਾਂ ਨੂੰ ਅਲਵਿਦਾ ਕਹਿਣਾ, ਕਿਉਂਕਿ ਖਾਨ ਹੋਣੀ ਬਾਹਰ ਸੀਗੇ ਜਦੋਂ ਸ਼ੋਜ਼ ਚੱਲ ਰਹੇ ਸੀਗੇ ਔਰ ਸੋਚਿਆ ਵੀ ਨਹੀਂ ਸੀਗਾ ਕਿ ਜਦ ਵਾਪਸ ਜਾਵਾਂਗੇ ਤੇ ਇਸ ਤਰੀਕੇ ਦੇ ਨਾਲ ਆਪਣੀ ਮਾਂ ਨੂੰ ਅਲਵਿਦਾ ਆਖਾਂਗਾ।
ਜੀ ਜੀ ਦੇਖੋ, ਇਹ ਇਹ ਤੋਂ ਬੜੀ ਔਖੀ ਘੜੀ ਕੋਈ ਨਹੀਂ ਹੋ ਸਕਦੀ। ਜਿਹੜਾ ਉਹ ਬਾਰਾਂ ਸਤਾਰਾਂ ਘੰਟਿਆਂ ਦਾ ਸਫ਼ਰ ਹੈ ਜਿਹੜਾ, ਉਸ ਟਾਈਮ ਦੇ ਵਿੱਚ ਜਿਹੜੀਆਂ ਗੱਲਾਂ ਯਾਦ ਆਉਣੀਆਂ, ਜਿਹੜੀਆਂ ਚੀਜ਼ਾਂ ਯਾਦ ਆਉਣੀਆਂ।
ਜੀ। ਬਿਲਕੁਲ।
ਮੈਂ ਖਾਨ ਤਾਂ ਚਲੋ ਕੈਨੇਡਾ ਸੀ, ਮੈਂ ਦਿੱਲੀ ਸੀ। ਮੈਂ ਸ਼ੋਅ ਕਰਕੇ, ਮੇਰੇ ਮੋਸਟ ਸਾਡੇ ਮੋਸਟਲੀ ਸ਼ੋਜ਼ ਰਾਤ ਦੇ ਹੁੰਦੇ ਨੇ, ਉਸ ਦਿਨ ਸਾਡਾ ਡੇ ਦਾ ਸ਼ੋਅ ਸੀ, ਮੈਨੂੰ ਯਾਦ ਹੈ।
ਜੀ।
ਤੇ ਜਦੋਂ ਮੈਂ ਸ਼ੋਅ ਕਰਕੇ ਆਫਟਰਨੂਨ ਉਤਰਿਆ ਤੇ ਮੈਨੂੰ ਡੈਡ ਦਾ ਫੋਨ ਆਇਆ ਕਿ ਇੱਦਾਂ ਦਾ ਕਰਕੇ ਮੰਮੀ ਵੈਂਟੀਲੇਟਰ 'ਤੇ ਚਲੇ ਗਈ ਤੇਰੀ। ਸੋ ਮੈਨੂੰ ਦਿੱਲੀਓਂ ਪਟਿਆਲੇ ਤੱਕ ਦਾ ਸਫ਼ਰ, ਮਤਲਬ ਤੁਸੀਂ ਬਲੀਵ ਕਰੋ ਕਿ ਮੈਂ ਦਸ ਤੋਂ ਬਾਰਾਂ ਘੰਟਿਆਂ 'ਚ ਪਹੁੰਚਿਆ। ਪਤਾ ਨਹੀਂ ਕਿੱਥੋਂ ਕੀ ਟ੍ਰੈਫਿਕ ਆ ਜਾ ਕਰੇ, ਮੈਨੂੰ ਇਹ ਲੱਗੇ ਕਿ ਯਾਰ ਮੈਂ ਕਿਸ ਰਸਤੇ ਪੈ ਜਾਂ ਕਿ ਮੈਂ ਛੇਤੀ ਮਾਂ ਕੋਲ ਪਹੁੰਚ ਜਾਂ। ਸੋ ਇਹ ਜਿਹੜਾ ਸਫ਼ਰ ਹੈ, ਇਹ ਇੱਕ ਐਸਾ ਸਫ਼ਰ ਹੋ ਜਾਂਦਾ ਕਿ ਨਾ ਤੁਸੀਂ ਗੱਲ ਕਰ ਪਾਉਂਦੇ ਹੋ ਕਿਸੇ ਨਾਲ, ਨਾ ਤੁਸੀਂ ਆਪਣੀਆਂ ਫੀਲਿੰਗ ਸ਼ੇਅਰ ਕਰ ਪਾਉਂਦੇ ਹੋ, ਬਹੁਤ ਕੁਝ ਤੁਹਾਡੇ ਅੰਦਰ ਸਮਾਇਆ ਹੁੰਦਾ। ਸੋ ਉਹ ਤੁਸੀਂ ਅੱਜ ਅੱਜ ਦੇਖਿਆ ਹੀ ਹੈ ਕਿ ਜਦੋਂ ਉਹ ਆਇਆ, ਉਹ ਉਹਦਾ ਇੱਕ ਪਿਆਰ, ਜੋ ਉਹਦੀ ਇੱਕ ਅਟੈਚਮੈਂਟ ਸੀ ਮਾਂ ਨਾਲ। ਸੋ ਮੈਨੂੰ ਲੱਗਦਾ, ਮੈਂ ਤਾਂ ਹਮੇਸ਼ਾ ਹੀ ਗੱਲ ਕਹਿਣਾ ਉਹਨਾਂ ਸਾਰਿਆਂ ਨੂੰ ਕਿ ਯਾਰ ਜ਼ਿੰਦਗੀ ਦੀਆਂ ਸਾਰੀਆਂ ਦੌਲਤਾਂ ਜ਼ੀਰੋ ਨੇ, ਆਪਣੇ ਮਾਪਿਆਂ ਨੂੰ ਪਿਆਰ ਕਰੋ, ਉਹ ਤੋਂ ਉੱਪਰ ਕੁਝ ਨਹੀਂ ਹੈ। ਉਹਨਾਂ ਨੂੰ ਕੁਝ ਨਹੀਂ ਚਾਹੀਦਾ, ਨਾ ਪੈਸਾ ਨਾ ਸ਼ੋਹਰਤ। ਅੱਜ ਰੱਬ ਦਾ ਸਭ ਕੁਝ ਦਿੱਤਾ ਹੋਇਆ, ਪਰ ਮਾਂ ਨਹੀਂ ਹੈ। ਉਸ ਉਸ ਪੈਸੇ ਨੂੰ ਤੁਸੀਂ ਕੀ ਕਰੋਗੇ?
ਬਹੁਤ ਬਹੁਤ ਸ਼ੁਕਰੀਆ।
Thank you.
ਨਿਕਲਣ ਦਾ। ਔਰ ਜਿੰਨਾ ਹੋ ਸਕਦਾ ਸਾਰੇ ਜਣੇ ਦੁਆ ਕਰਿਓ ਕਿ ਮਾਲਕ ਕਦੇ ਵੀ ਕਿਸੇ ਦੀ ਮਾਂ ਨੂੰ ਦੂਰ ਨਾ ਕਰੇ, ਕਿਉਂਕਿ ਇਹ ਰਿਸ਼ਤਾ ਨਾ ਜਿਹੜਾ ਸਭ ਤੋਂ ਅਨਮੋਲ ਰਿਸ਼ਤਾ ਹੈ। ਜਿਨ੍ਹਾਂ ਕੋਲੇ ਹੈ ਉਹ ਦੁਨੀਆ ਦੇ ਸਭ ਤੋਂ ਅਮੀਰ ਨੇ, ਤੇ ਜਿਨ੍ਹਾਂ ਕੋਲੇ ਨਹੀਂ ਉਹ ਸਾਡੇ ਵਰਗੇ ਫਿਰ ਇਕੱਲੇ ਮੂੰਹ ਚੋਂ ਲਫ਼ਜ਼ ਹੀ ਮੁੱਕ ਜਾਂਦੇ ਮਾਂ ਵਾਲੇ। ਸੋ ਬਸ ਇਹੀ ਹੈ।
ਖਾਨ ਸਾਹਿਬ ਦੀ ਬੜੀ ਅਟੈਚਮੈਂਟ ਸੀ ਅ, ਮਾਤਾ ਜੀ ਦੇ ਨਾਲ।
ਜੀ ਹਾਂਜੀ, ਸਾਰਿਆਂ ਦੀ ਸਾਡੀ ਸਭ ਦੀ ਅਟੈਚਮੈਂਟ ਸੀ। ਜਦੋਂ ਜਾਂਦੇ ਸਾਨੂੰ ਖਾਣਾ ਖਵਾ ਕੇ ਫੇਰ ਤੋਰਨਾ ਉਹਨਾਂ ਨੇ। ਬੜਾ ਪਿਆਰ, ਬੜਾ ਸਤਿਕਾਰ। ਤੇ ਬਾਕੀ ਤੁਹਾਨੂੰ ਸਭ ਨੂੰ ਪਤਾ ਹੈ, ਉਹਨੇ ਮੇਰੇ ਹਿਸਾਬ ਨਾਲ ਜਿੰਨੀਆਂ ਵੀਡੀਓ ਮਾਂ ਦੀਆਂ ਪਾਉਂਦਾ ਸੀ, ਇੰਨਾ ਪਿਆਰ ਮਾਂ ਨੂੰ ਕਰਦਾ। ਤੇ ਇਹ ਸਮਾਂ ਬਸ ਕੀ ਬੋਲੀਏ ਬਾਈ, ਬਸ ਤੁਸੀਂ ਸਾਰੇ ਭਰਾ ਬੈਠੇ ਹੋ, ਇਹ ਇਹ ਸਮਾਂ ਹੀ ਇਦਾਂ ਦਾ ਹਨਾ, ਕਦੇ ਕਿਸੇ ਦੀ ਮਾਂ ਨਾ ਦੂਰ ਹੋਵੇ, ਬਸ ਬਸ ਇਹੀ ਮੇਰੀ ਦੁਆ। Thank you, thank you.
ਜੀ ਇਮਰਾਨ ਮੇਰਾ ਵੱਡਾ ਵੀਰ ਹੀ ਹੈ। ਮੈਨੂੰ ਕਦੇ ਅੱਜ ਤੱਕ ਸਾਰੇ ਹਮੇਸ਼ਾ ਇਹ ਗੱਲ ਸੋਚਦੇ ਕਿ ਮੈਂ ਉਹਦਾ ਨਾਮ ਕਿਉਂ ਲੈਂਦਾ ਅਕਸਰ, ਅਹ, ਮੈਂ ਖਾਨ ਸਾਹਿਬ ਕਿਉਂ ਨਹੀਂ ਕਹਿੰਦਾ।
ਅਹ ਖਾਨ ਸਾਹਿਬ ਇੱਕ ਬਹੁਤ ਵੱਡੀ ਉਪਾਧੀ ਹੈ ਜਿਹੜੀ ਉਹਨੂੰ ਉਹਦੇ ਫੈਨਸ ਨੇ, ਉਹਦੇ ਚਾਹਣ ਵਾਲਿਆਂ ਨੇ ਹਮੇਸ਼ਾ ਦਿੱਤੀ ਹੈ। ਮੇਰੇ ਲਈ ਵੀ ਹਮੇਸ਼ਾ ਖਾਨ ਸਾਹਿਬ ਰਹਿਣਗੇ ਜਦੋਂ ਐਜ਼ ਐਨ ਆਰਟਿਸਟ, ਪਰ ਮੇਰੇ ਲਈ ਇੱਕ ਭਰਾ ਦੇ ਤੌਰ ਤੇ ਹਮੇਸ਼ਾ ਉਹ ਉਹੀ ਰੂਹ ਹੈ ਜੋ ਜਿੱਦਾਂ ਦਾ ਭਰਾ ਉਹ ਤੋਂ ਮੈਂ ਅਰਨ ਕੀਤਾ, ਦੇਖਿਆ। ਸੋ ਮੇਰਾ ਪਰਿਵਾਰ ਹੈ ਜੀ, ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ। ਮੈਂ ਹੰਢਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਮੈਂ ਇਹ ਦੁੱਖ ਚੋਂ ਨਿਕਲ ਚੁੱਕਿਆ ਕਿ ਮੈਂ ਆਪਣੇ ਫਾਦਰ ਨੂੰ ਲੂਜ਼ ਕੀਤਾ। ਇੱਕ ਪੇਰੈਂਟ ਨੂੰ ਲੂਜ਼ ਕਰਨਾ, ਜਿਹਨੇ ਲੂਜ਼ ਕੀਤਾ ਉਹ ਜਾਣੇ, ਜਿਸ ਤਨ ਲਾਗੇ ਸੋ ਤਨ ਜਾਣੇ ਜੀ। ਉਹ ਬਹੁਤ ਦਰਦਨਾਕ ਚੀਜ਼ ਹੈ, ਸ਼ਾਇਦ ਬੋਲ ਕੇ ਬਿਆਨ ਨਾ ਹੋ ਸਕੇ। ਦੁੱਖ ਉਹਨੂੰ ਪਤਾ ਹੈ ਜਾਂ ਉਹਦੇ ਘਰਦਿਆਂ ਨੂੰ ਪਤਾ ਹੈ ਜਾਂ ਉਹਦੇ ਫਾਦਰ ਸਾਹਿਬ ਨੂੰ ਪਤਾ ਹੈ। ਅਹ ਬੱਚੇ ਬਿਜ਼ੀ ਹੋ ਜਾਂਦੇ ਜੀ ਆਪਣੇ ਆਪਣੇ ਕੰਮਾਂ ਦੇ ਵਿੱਚ, ਅਸੀਂ ਵੀ ਬਿਜ਼ੀ ਹੋ ਗਏ ਸੀ ਆਪਣੇ ਕੰਮਾਂ ਦੇ ਵਿੱਚ, ਪਰ ਜੋ ਪਾਰਟਨਰ ਦਾ ਦੁੱਖ ਹੈ, ਜੋ ਹੁਣ ਅੰਕਲ ਉਹਨਾਂ ਨੂੰ ਉਹ ਚੀਜ਼ ਦੇਖਣੀ ਪੈਣੀ ਹੈ, ਖਾਨ ਸਾਹਿਬ ਦੇ ਅੱਬੂ ਜਾਨ ਨੂੰ ਉਹ ਚੀਜ਼ ਦੇਖਣੀ ਪੈਣੀ ਹੈ, ਉਹ ਫੇਸ ਕਰਨੀ ਪੈਣੀ ਹੈ। ਅਹ ਮੈਂ ਕਹਿੰਦਾ ਇੱਕ ਗੱਲੋਂ ਚਲੋ ਅੱਜ ਦੀ ਗੱਲ ਇਹ ਕਹਿਣ ਵਾਲੀ ਬਣਦੀ ਨਹੀਂ, ਪਰ ਇਸ ਗੱਲੋਂ ਖੁਸ਼ਕਿਸਮਤ ਵੀ ਨੇ ਕਿ ਉਹਨਾਂ ਨੂੰ ਔਲਾਦ ਮਾਲਕ ਨੇ ਬਹੁਤ ਅੱਛੀ ਬਖਸ਼ੀ। ਖਾਨ ਸਾਹਿਬ ਇੱਕ ਬੜੇ ਸੁਚੱਜੇ ਮਾਪਿਓ ਦੇ ਫਰਮਾਬਰਦਾਰ, ਬਹੁਤ ਆਪਣੇ ਮਾਪੇ ਦੇ ਵਫਾਦਾਰ, ਮਾਪੇ ਨੂੰ ਪਿਆਰ ਕਰਨ ਵਾਲੇ ਔਰ ਮਾਪੇ ਚੋਂ ਰੱਬ ਲੱਭਣ ਵਾਲੇ ਇਨਸਾਨ ਨੇ।
ਪ੍ਰਹਲਾਦ ਜੀ, ਇਹ ਨਹੀਂ ਕਿਹਾ, ਇਹ ਨਹੀਂ ਭੁੱਲ ਸਕਦੇ ਕਿ ਕਿਸੇ ਦੇ ਵੀ ਵਾਲਿਦੈਨ ਚ ਕੋਈ ਵੀ ਜਾਵੇ ਤੇ ਅੰਦਰੋਂ ਖੋਹ ਪੈਂਦੀ ਹੈ, ਬਹੁਤ ਖੋਹ ਪੈਂਦੀ ਹੈ, ਜੀ ਕਰਦਾ ਰੋਕ ਲਈਏ।
ਕੋਈ ਨਹੀਂ, ਕੋਈ ਨਹੀਂ ਚਾਹੁੰਦਾ ਭਾਜੀ ਇਹ ਚੀਜ਼, ਕੋਈ ਨਹੀਂ ਚਾਹੂਗਾ ਭਾਜੀ ਵੀ ਕਿਸੇ ਦਾ ਮਾਪੇ ਚਲੇ ਜਾਏ।
ਨਹੀਂ,
ਸਾਡੇ ਲਈ ਸਾਡੇ ਮਾਪੇ ਸੁਪਰ ਹੀਰੋਜ਼ ਨੇ, ਹਨਾ? ਸਾਡੇ ਲਈ ਸਾਡੇ ਮਾਪੇ ਉਹ ਨੇ ਜੋ ਕਦੇ ਜਾ ਨਹੀਂ ਸਕਦੇ। ਅਸੀਂ ਉਹਨਾਂ ਇਹਨਾਂ ਨੂੰ ਕੀ ਹੋ ਜਾਊਗਾ, ਇਹ ਕਿੱਥੇ ਚਲ ਜਾਣਗੇ? ਅਸੀਂ ਸਭ ਨੇ ਹੰਢਾਇਆ, ਜਿਹਨੇ ਹੰਢਾਇਆ ਤੁਸੀਂ ਦੇਖਿਆ ਹੀ ਹੈ, ਜਿਹਦੇ ਸਿਰ ਤੇ ਬੈਠੇ ਨੇ।
ਜਦ ਸੱਚ ਆਉਂਦਾ ਆ ਮੁੜ ਕੇ ਫੇਰ
ਜਦ ਸੱਚ ਹੁੰਦਾ ਉਦੋਂ ਹੀ ਪਤਾ ਲੱਗਦਾ ਭਾਜੀ। ਹੁਣ ਅੱਜ ਆਇਆ, ਅਸੀਂ ਦੇਖਿਆ, ਅੱਜ ਜਦੋਂ ਉਹਨਾਂ ਨੂੰ ਅਲਵਿਦਾ ਕਹਿ ਕੇ ਆਏ, ਉਹ ਬਰਦਾਸ਼ਤ ਨਹੀਂ ਹੋਇਆ ਦੇਖਣਾ, ਕਿਉਂਕਿ ਅੱਜ ਆਖਰੀ ਵਾਰ ਉਸ ਰੂਪ ਦੇ ਵਿੱਚ ਦੇਖਣਾ ਬੜੀ ਦਰਦਨਾਕ ਗੱਲ ਹੈ।
ਤੁਹਾਡਾ ਨਾਲੇ ਇਹ ਵੀ ਦਰਦ, ਨਾਲੇ ਤੁਹਾਨੂੰ ਆਪਦਾ ਵੀ ਚੇਤਾ ਆ ਗਿਆ ਹੁਣ।
ਦੇਖੋ ਜੀ, ਮੈਂ ਤਾਂ ਇਮਰਾਨ ਦਾ ਕਦੇ ਕਰਜ਼ਾ ਦੇ ਹੀ ਨਹੀਂ ਸਕਦਾ। ਇਸ ਇਨਸਾਨ ਨੇ ਜਿੱਥੇ ਜਿੱਥੇ ਸਾਡੇ ਪਰਿਵਾਰ ਲਈ ਦੁਆਵਾਂ ਕੀਤੀਆਂ, ਸਭ ਨੇ ਜਿੰਨੀਆਂ ਜਿੰਨੀਆਂ ਦੁਆਵਾਂ ਕੀਤੀਆਂ, ਪਰ ਮੈਨੂੰ ਉਹ ਵਕਤ ਨਹੀਂ ਭੁੱਲਦਾ ਕਿ ਮੇਰੇ ਉੱਥੇ ਪਹੁੰਚਣ ਤੋਂ ਪਹਿਲਾਂ, ਜਿੱਥੇ ਮੇਰੇ ਫਾਦਰ ਸਾਹਿਬ ਦੀ ਅਸੀਂ ਜਿਹੜੀ ਕਬਰ ਮੁਬਾਰਕ ਹੈ ਜਿੱਥੇ ਉਹਨਾਂ ਦੀ, ਮੇਰੇ ਪਹੁੰਚਣ ਤੋਂ ਪਹਿਲਾਂ ਉੱਥੇ ਆਪ ਜਾ ਕੇ ਆਪਣੇ ਹੱਥੀਂ ਕਬਰ ਪੁੱਟ ਕੇ ਉਹਨਾਂ ਵਾਸਤੇ ਦੁਆ ਕਰਕੇ, ਨਾਲ ਕੁਰਾਨ ਸ਼ਰੀਫ ਦੀ ਤਿਲਾਵਤ ਕਰਕੇ, ਜਿਹਨੂੰ ਵੀ ਯਾਦ ਕੀਤਾ, ਪਰਮਾਤਮਾ ਨੂੰ ਯਾਦ ਕੀਤਾ ਤੇ ਉਹਨਾਂ ਦੀ ਕਬਰ ਪੁੱਟ ਕੇ ਖੁਦ ਉੱਥੇ। ਅੱਜ ਮੈਂ ਬੜੀ ਦਰਦ ਨਾਲ ਇਹ ਇਨਸੀਡੈਂਟ ਸ਼ੇਅਰ ਕਰ ਰਿਹਾ, ਮੈਂ ਕਦੇ ਕੀਤਾ ਨਹੀਂ। ਅਕਸਰ ਜਿਹੜੇ ਹੈਗੇ ਕਬਰ ਪੁੱਟਣ ਤੋਂ ਬਾਅਦ ਕਹਿੰਦੇ ਆ ਵੀ ਇਹ ਕਿਉਂਕਿ ਆਖਰੀ ਪੜਾਅ ਉਹ ਹੈ ਇਨਸਾਨ ਦਾ। ਖਾਨ ਮੇਰਾ ਭਰਾ, ਉਹਨੇ ਉੱਥੇ ਲੰਮਾ ਪੈ ਕੇ ਦੇਖਿਆ, ਕਹਿੰਦਾ ਵੀ ਮੈਨੂੰ ਇੱਕ ਰੋੜੀ ਚੁਭੀ, ਕਹਿੰਦਾ ਮੈਂ ਨਾਲ ਦੀ ਨਾਲ ਉੱਥੇ ਗਿੱਲਾ ਕਰਕੇ ਉਹਨੂੰ ਨਾਲ ਦੀ ਨਾਲ ਕੁੱਟਿਆ। ਕਹਿੰਦਾ ਵੀ ਮੈਂ ਨਹੀਂ ਚਾਹੁੰਦਾ ਵੀ ਸਰਦੂਲ ਸਾਹਿਬ ਨੂੰ ਇੰਨੀ ਕੁ ਵੀ ਪੇਨ ਹੋਵੇ, ਕਬਰ 'ਚ ਵੀ ਇੰਨੀ ਕੁ ਪੇਨ ਹੋਵੇ। ਜਿਹੜਾ ਕਿਸੇ ਦੀ ਮਾਂ-ਬਾਪ ਲਈ ਇੰਨਾ ਸੋਚਦਾ ਹੋ ਸਕਦਾ, ਉਹਦੇ ਆਪਦੇ ਮਾਂ-ਬਾਪ ਦੇ ਜਦੋਂ ਦੁੱਖ ਆਵੇ, ਬਹੁਤ ਬੜਾ ਦਰਦ ਹੁੰਦਾ ਹੈ ਸੋਚ ਕੇ ਜੀ, ਬੜਾ ਮੁਸ਼ਕਿਲ ਵਕਤ ਹੈ। ਸੋ ਅਗੇਨ ਮੈਂ ਤਾਂ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ, ਜਿੰਨੇ ਦੇਖ ਰਹੇ ਆ ਤੁਸੀਂ ਸਾਰੇ ਇਸ ਪਰਿਵਾਰ ਲਈ ਦੁਆ ਕਰੋ, ਖਾਨ ਸਾਹਿਬ ਲਈ ਦੁਆ ਕਰੋ, ਇਹਨਾਂ ਦੇ ਫਾਦਰ ਸਾਹਿਬ ਲਈ ਦੁਆ ਕਰੋ। ਜਿਨ੍ਹਾਂ ਨੇ ਖੋਇਆ ਉਹਨਾਂ ਨੂੰ ਇਹਨਾਂ ਦਾ ਦਰਦ ਪਤਾ ਹੈ, ਉਹਨਾਂ ਲਈ ਸਾਰੇ ਜਾਣੇ ਉਸ ਪਰਮਾਤਮਾ ਦੀ ਬਾਰਗਾਹ ਦੇ ਵਿੱਚ ਦੁਆ ਕਰੋ ਕਿ ਸਕੂਨ ਔਰ ਇਸ ਦੁੱਖ ਨੂੰ ਮੰਨਣ ਦਾ ਭਾਣਾ ਬਖਸ਼ੇ ਪਰਮਾਤਮਾ, ਜੋ ਭਾਣਾ ਬਖਸ਼, ਜੋ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਬਸ ਸਟਰੈਂਥ ਬਖਸ਼ੇ ਬਖਸ਼ੇ ਜਿੰਨੀ ਹੋ ਸਕਦੀ ਉਨੀ ਜ਼ਿਆਦਾ।
ਖਾਨ ਸਾਹਿਬ ਕੈਨੇਡਾ ਗਏ ਸੀ, ਉੱਥੇ ਜਦੋਂ ਇਹੋ ਜਿਹੀ ਇਨਫੋਰਮੇਸ਼ਨ ਮਿਲਦੀ ਹੈ, ਕਿਸ ਤਰ੍ਹਾਂ ਦਾ ਸਮੁੰਦਰ?
ਜੀ ਤੁਸੀਂ ਜਾਣਦੇ ਹੋ ਸਰ, ਇਹ ਤਾਂ ਬੜੀ ਇੱਕ ਅੰਡਰਸਟੂਡ ਜਿਹੀ ਗੱਲ ਹੈ ਕਿ ਜਦੋਂ ਉਹ ਇੱਕ ਇੱਕ ਮਿੰਟ ਬੜਾ ਔਖਾ ਹੁੰਦਾ, ਵਾਪਸ ਆਉਣ ਵੇਲੇ ਇੱਕ ਇੱਕ ਬੜਾ ਮਿੰਟ ਔਖਾ ਹੁੰਦਾ। ਅੱਜ ਬੂਟਾ ਮੁਹੰਮਦ ਜੀ ਨੇ ਬੜੀ ਫਿਰ ਉਹਨਾਂ ਦਾ ਇੱਕ ਦਰਦ ਜਾਗਿਆ, ਉਹਨਾਂ ਨੇ ਗੱਲ ਸਾਂਝੀ ਕੀਤੀ ਕਿ ਜਦੋਂ ਬੂਟਾ ਮੁਹੰਮਦ ਜੀ ਦੇ ਫਾਦਰ ਸਾਹਿਬ ਸਨ ਅਠਾਸੀ ਦੇ ਵਿੱਚ ਡੈਥ ਹੋਈ ਉਹਨਾਂ ਦੀ, ਉਸ ਟਾਈਮ ਉਹ ਮੇਰੇ ਫਾਦਰ ਸਾਹਿਬ ਨਾਲ ਅਠਾਸੀ ਦੇ ਦੌਰਾਨ ਉਹ ਟੂਰ ਤੇ ਸੀਗੇ, ਤੇ ਜਦੋਂ ਬੂਟਾ ਮੁਹੰਮਦ ਜੀ ਦੇ ਮਦਰ ਨੇ ਦੱਸਿਆ ਵੀ ਸਰਦੂਲ ਬੇਟਾ, ਵੀ ਬਾਪੂ ਜੀ ਉਹ ਠੀਕ ਨਹੀਂ, ਤੁਹਾਡੇ ਪਾਪਾ ਠੀਕ ਨਹੀਂ ਆ, ਆ ਜਾਓ, ਵੀ ਕੁਝ ਨਹੀਂ ਪਤਾ ਕਦੋਂ ਕੀ ਹੋ ਜਾਵੇ। ਤੇ ਉਦੋਂ ਹੀ ਨਾਲ ਦੀ ਨਾਲ ਫਲਾਈਟ ਕਰਾ ਕੇ ਪਹਿਲਾਂ ਬੰਬੇ ਲੈਂਡ ਕੀਤੇ, ਹੋਰ ਫਲਾਈਟ ਨਹੀਂ ਸੀ ਮਿਲਦੀ ਦਿੱਲੀ ਦੀ, ਬੰਬੇ ਲੈਂਡ ਕੀਤੇ, ਬੰਬੇ ਚੋਂ ਟ੍ਰੇਨ ਚ ਆਏ, ਟ੍ਰੇਨ ਚੋਂ ਬੱਸਾਂ ਚ ਆਏ, ਕਿੱਦਾਂ ਗੱਡੀਆਂ ਚ ਆਏ। ਉਹ ਅੱਜ ਉਹਨਾਂ ਨੇ ਦਰਦ ਸਾਂਝਾ ਕੀਤਾ ਕਿ ਸੋ ਇਹ ਅੰਡਰਸਟੈਂਡੇਬਲ ਪੇਨ, ਸਭ ਨੂੰ ਪਤਾ ਕਿ ਜਦੋਂ ਐਸੀ ਗੱਲ ਵਾਪਰ ਜੇ ਔਰ ਤੁਸੀਂ ਆਣਾ ਹੋਵੇ ਔਰ ਤੁਹਾਡਾ ਸਫ਼ਰ ਜਿਹੜਾ ਹੈ ਨਾ ਉਹ ਉਹ ਕਿਵੇਂ ਬਦਲਦਾ ਹੈ, ਕਿਵੇਂ ਉਹ ਇੱਕ ਇੱਕ ਘੜੀ ਤੁਹਾਡੀ ਸਾਲਾਂ ਵਾਂਗੂ ਸਦੀਆਂ ਵਾਂਗੂ ਲੰਘਦੀ ਹੈ। ਸੋ ਅੰਡਰਸਟੂਡ ਗੱਲ ਹੈ ਜੀ। ਬਸ ਅਗੇਨ ਮੈਂ ਉਹੀ ਕਹਿੰਦਾ ਵੀ ਤੁਸੀਂ ਸਾਰੇ ਦੁਆ ਕਰੋ, ਖਾਨ ਸਾਹਿਬ ਲਈ ਦੁਆ ਕਰੋ, ਇਹਨਾਂ ਦੇ ਪਰਿਵਾਰ ਲਈ ਦੁਆ ਕਰੋ, ਭਾਣਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ ਪ੍ਰਮਾਤਮਾ, ਇਸ ਦੁੱਖ ਨੂੰ, ਇਸ ਦੁੱਖ ਦੀ ਘੜੀ ਨੂੰ ਇਹਦੇ ਵਿੱਚੋਂ ਹੌਸਲੇ ਨਾਲ ਲੰਘ ਸਕਣ ਔਰ ਆਪਣੇ ਚਾਹਣ ਵਾਲਿਆਂ ਨਾਲ, ਆਪਣੇ ਫੈਨਸ ਨਾਲ ਫਿਰ ਦੁਬਾਰਾ ਹੱਸਦੇ ਖੇਡਦੇ ਰੂਬਰੂ ਹੋਣ। ਕੋਈ ਨਾ ਕੋਈ ਪ੍ਰਮਾਤਮਾ ਘਰ ਦੇ ਵਿੱਚ ਜੇ ਦੁੱਖ ਆਇਆ ਤਾਂ ਖੁਸ਼ੀ ਵੀ ਜਲਦੀ ਆਵੇ, ਇਹੀ ਦੁਆ ਕਰਦੇ ਹਾਂ ਜੀ ਅਸੀਂ ਸਾਰੇ। ਧੰਨਵਾਦ ਜੀ, thank you.
ਗੱਲ ਕਰਨੀ ਹੈ ਕਿ ਤੁਸੀਂ ਹੁਣੇ ਸ਼ਿਰਕਤ ਹੋਏ ਹੋ, ਕੀ ਕਹਿਣਾ ਚਾਹੋਗੇ ਤੁਸੀਂ ਆਖਰੀ ਵਾਰ ਜੇ ਕੁਝ ਕਹਿਣਾ ਹੋਵੇ?
ਖਾਨ ਸਾਹਿਬ ਭਾਜੀ ਬਹੁਤ ਜ਼ਿਆਦਾ ਚੰਗੇ ਇਨਸਾਨ ਸੀ ਤੇ ਉਹਦੇ ਨਾਲ ਨਾਲ ਉਹਨਾਂ ਦੇ ਮਾਤਾ ਉਸ ਤੋਂ ਜ਼ਿਆਦਾ ਬਹੁਤ ਜ਼ਿਆਦਾ ਚੰਗੇ ਸੀ। ਤੇ ਸਾਨੂੰ ਜਦੋਂ ਪਤਾ ਲੱਗਾ ਬਹੁਤ ਜ਼ਿਆਦਾ ਮਾੜਾ, ਜਾਣੀ ਕਿ ਇੱਦਾਂ ਦਾ ਦੁੱਖ, ਜਾਣੀ ਕਿ ਉਹ ਜਦੋਂ ਕਿਸੇ ਨੂੰ ਵੀ ਮਿਲਦੇ ਸੀ ਇੱਦਾਂ ਲੱਗਦਾ ਜਿੱਦਾਂ ਆਪਣੇ ਕਿਸੇ ਪੁੱਤ ਨੂੰ ਹੀ ਮਿਲਦੇ ਆ। ਤੇ ਸਾਨੂੰ ਵੀ ਇਹ ਮਹਿਸੂਸ ਹੁੰਦਾ ਸੀ ਕਿ ਅਸੀਂ ਆਪਣੀ ਮਾਂ ਨੂੰ ਮਿਲਦੇ ਆ। ਤੇ ਜੋ ਜਦੋਂ ਅਸੀਂ ਉਹਨੂੰ ਮਿਲੇ, ਬਹੁਤ ਨਿਮਰਤਾ ਵਾਲੇ, ਬਹੁਤ ਠੰਡੇ ਸੁਭਾਅ ਦੇ ਸੀ ਮਾਤਾ ਜੀ। ਤੇ ਉਹਨਾਂ ਦਾ ਹੁਣ ਘਾਟਾ ਕੋਈ ਵੀ ਨਹੀਂ, ਜਿਹੜਾ ਦੁੱਖ ਖਾਨ ਭਾਜੀ ਨੂੰ ਆ, ਉਹ ਕਿਸੇ ਨੂੰ ਵੀ ਨਹੀਂ ਹੈ ਨਾ ਜੀ। ਚਲੋ ਸਾਨੂੰ ਵੀ ਇੰਨਾ ਦੁੱਖ ਆ ਕਿ ਕੀ ਕਹਿ ਸਕਦੇ ਹਾਂ, ਹੁਣ ਦੱਸ ਨਹੀਂ ਸਕਦੇ, ਤੇ ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ ਨਾਲ
ਹਾਂਜੀ।
ਬਹੁਤ ਜ਼ਿਆਦਾ ਸਭ ਨੂੰ ਪਿਆਰ ਕਰਦੇ ਸੀਗੇ, ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ
ਜਦੋਂ ਵੀ ਘਰੇ ਜਾਣਾ, ਖੁਸ਼ ਹੋ ਜਾਣਾ ਮੁੰਡਿਆਂ ਨੂੰ ਦੇਖ ਕੇ, ਤੇ ਬੜਾ ਤੇ ਪਿਆਰ ਕਰਦੇ ਸੀ। ਇੱਦਾਂ ਕਦੇ ਫੀਲ ਹੀ ਨਹੀਂ ਹੋਇਆ ਸੀਗਾ ਅਸੀਂ ਆਪਦੀ ਮਾਂ ਨੂੰ ਮਿਲਦੇ ਜਾਂ ਖਾਨ ਸਾਹਿਬ ਦੀ ਨੂੰ ਮਿਲਦੇ, ਕਿਉਂਕਿ ਬਹੁਤ ਸੋਹਣਾ ਨੇਚਰ ਬਾਪੂ ਹੁਣਾਂ ਦਾ, ਮਾਤਾ ਜੀ ਦਾ, ਖਾਨ ਸਾਹਿਬ ਦਾ। ਬਹੁਤ ਚੰਗੇ ਇਨਸਾਨ ਆ ਤੇ ਸਾਡੇ ਨਾਲ ਜੁੜੇ ਹੋਏ ਸ਼ੁਰੂ ਤੋਂ, ਅਸੀਂ ਇਕੱਠੇ ਹੀ ਆ ਜੀ, ਭਰਾ ਵਾ ਸਾਡਾ ਜੀ। ਹੁਣ ਵੀ ਉਹਦੇ ਨਾਲ ਆ ਜੀ, ਹਰੇਕ ਤਰ੍ਹਾਂ ਨਾਲ ਖੜੇ ਆ ਜੀ।
ਹੂੰ ਠੀਕ
ਠੀਕ ਹੈ ਜੀ।
ਜਦੋਂ ਦੇਖਣਾ ਹੱਸਦੇ ਖੇਡਦੇ ਹਨਾ, ਪੂਰੀ ਜਦੋਂ ਵੀ ਮਿਲਣਾ ਖੁਸ਼ ਹੋ ਕੇ, ਘਾਟਾ ਨਹੀਂ ਪੂਰਾ ਹੋ ਸਕਦਾ।
ਠੀਕ।